ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਨੀਲਾ ਡਰੰਮ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ। ਜੇ ਹੁਣ ਕਿਸੇ ਨੇ ਨੀਲਾ ਡਰੰਮ ਖਰੀਦਣਾ ਹੋਵੇਗਾ ਤਾਂ ਉਸ ਨੂੰ ਆਪਣਾ ਆਧਾਰ ਕਾਰਡ ਦੇਣਾ ਪਵੇਗਾ। ਨੀਲਾ ਡਰੰਮ ਐਵੇਂ ਨਹੀਂ ਕੋਈ ਵੀ ਖਰੀਦ ਸਕਦਾ। ਨੀਲੇ ਡਰੰਮ ਦੇ ਪੂਰੇ ਸੋਸ਼ਲ ਮੀਡੀਆ ਤੇ ਤੇ ਪੂਰੇ ਦੇਸ਼ ਦੇ ਵਿੱਚ ਹੜਕੰਪ ਮਚਾ ਦਿੱਤਾ ਹੈ। ਕੀ ਕਾਰਨ ਨੇ, ਨੀਲਾ ਡਰੰਮ ਸੁਰਖੀਆਂ ਦਾ ਵਿਸ਼ਾ ਕਿਉਂ ਬਣ ਗਿਆ ਹੈ? ਨੀਲੇ ਡਰੰਮ ਦੇ ਵਿੱਚ ਪੈਸਟੀਸਾਈਡ ਆਉਂਦੀਆਂ ਸੀ, ਕਿਸਾਨ ਲੈ ਕੇ ਆਉਂਦੇ ਸੀ ਉਹ ਪੈਸਟੀਸਾਈਡ, ਜੋ ਕਿ ਹੁਣ ਉਹ ਨੀਲਾ ਡਰੰਮ 'ਤੇ ਪਾਬੰਦੀ ਲਾ ਦਿੱਤੀ ਗਈ ਹੈ। ਉਹ ਕਿਸਾਨਾਂ ਨੂੰ ਨੀਲਾ ਡਰੰਮ ਨਹੀਂ ਮਿਲਿਆ ਕਰੇਗਾ, ਪੈਸਟੀਸਾਈਡ ਨੀਲੇ ਡਰੰਮ 'ਚ ਨਹੀਂ ਆਉਣਗੀਆਂ। ਕਿਸੇ ਤਰ੍ਹਾਂ ਦਾ ਵੀ ਡਰੰਮ ਜੋ ਪਲਾਸਟਿਕ ਦਾ ਹੋਵੇਗਾ, ਉਹ ਜੋ ਕਿਸਾਨ ਜਾਂ ਆਮ ਲੋਕ ਨਹੀਂ ਖਰੀਦ ਸਕਣਗੇ। ਜੇਕਰ ਕਿਸੇ ਨੇ ਉਹ ਡਰੰਮ ਖਰੀਦਣਾ ਹੋਵੇਗਾ, ਦੁਕਾਨਦਾਰ ਤੋਂ ਉੱਥੇ ਆਪਣਾ ਡਾਟਾ ਸਬਮਿਟ ਕਰਾਉਣਾ ਪਵੇਗਾ, ਮਨਜ਼ੂਰੀ ਮਿਲੇਗੀ, ਫਿਰ ਉਹ ਡਰੰਮ ਖਰੀਦ ਸਕਦਾ ਹੈ। ਅਕਸਰ ਇਸ ਡਰੰਮ ਨੇ ਅਜਿਹਾ ਕੀ ਕਰ ਦਿੱਤਾ, ਇਸ ਡਰੰਮ ਦੇ ਪਿੱਛੇ ਪਾਬੰਦੀ ਕਿਉਂ ਲਾ ਦਿੱਤੀ ਗਈ? ਜਿਹੜੇ ਪਲਾਸਟਿਕ ਦੇ ਇਹ ਨੀਲੇ ਡਰੰਮ ਬਣ ਰਹੇ ਸੀ, ਜਿੱਥੇ ਫੈਕਟਰੀਆਂ ਦੇ ਵਿੱਚ ਇਹ ਡਰੰਮ ਤਿਆਰ ਹੁੰਦੇ ਨੇ, ਉਸ ਤੋਂ ਬਾਅਦ ਉਹ ਫੈਕਟਰੀਆਂ ਵਾਲੇ ਇਹ ਡਰੰਮ ਅੱਗੇ ਵੇਚਦੇ ਨੇ, ਸੋ ਉਹਨਾਂ ਫੈਕਟਰੀਆਂ ਨੂੰ ਵੀ ਨੁਕਸਾਨ ਹੋਵੇਗਾ ਜੇਕਰ ਇਹ ਡਰੰਮ ਖਰੀਦਣ 'ਤੇ ਪਾਬੰਦੀ ਲੱਗਦੀ ਹੈ ਤਾਂ। ਸੋ ਇਸ ਡਰੰਮ ਦੇ ਉੱਪਰ ਪਾਬੰਦੀ ਕਿਉਂ ਲਾਈ ਗਈ ਹੈ? ਜੋ ਪਿਛਲੇ ਦਿਨੀਂ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਮੇਰਠ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਸੀ, ਉਸ ਘਟਨਾ ਤੋਂ ਬਾਅਦ ਹੁਣ ਸਰਕਾਰ ਜਾਗੀ ਹੈ, ਪ੍ਰਸ਼ਾਸਨ ਜਾਗਿਆ ਹੈ। ਜੋ ਵੀ ਨੀਲੇ ਡਰੰਮ ਹੁੰਦੇ ਨੇ ਉਹਨਾਂ ਦੇ ਉੱਪਰ ਪਾਬੰਦੀ ਲਾਈ ਹੈ। ਜੋ ਕਿ ਮੇਰਠ ਦੇ ਵਿੱਚ ਇੱਕ ਸੌਰਵ ਕਤਲ ਕਾਂਡ ਜੋ ਇੰਨੀ ਦਿਨੀਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਇਸ ਕਤਲ ਤੋਂ ਬਾਅਦ ਸਭ ਤੋਂ ਵੱਧ ਚਰਚਾ ਦੇ ਵਿੱਚ ਚੱਲ ਰਿਹਾ ਨੀਲਾ ਡਰੰਮ। ਜੋ ਨੀਲਾ ਡਰੰਮ ਢੋਲ ਹੁੰਦਾ ਹੈ, ਉਹਨੂੰ ਖਰੀਦਣ ਵਾਸਤੇ ਹੁਣ ਸਖਤ ਹਦਾਇਤਾਂ ਜਾਰੀ ਕੀਤੀਆਂ ਨੇ, ਜੋ ਕਿ ਸੌਰਵ ਕਤਲ ਕਾਂਡ ਤੋਂ ਬਾਅਦ ਨੀਲੇ ਡਰੰਮ ਦਾ ਖੌਫ ਪੂਰੇ ਦੇਸ਼ ਵਿੱਚ ਦੇਖਣ ਨੂੰ ਮਿਲ ਰਿਹਾ। ਇਹ ਹਰ ਰੋਜ਼ ਸੋਸ਼ਲ ਮੀਡੀਆ 'ਤੇ ਕੋਈ ਨਾ ਕੋਈ ਵੀਡੀਓ ਸਾਹਮਣੇ ਆ ਰਹੀਆਂ ਨੇ। ਨੀਲੇ ਡਰੰਮ ਨੂੰ ਜੋ ਖਬਰਾਂ ਦੇ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਲੋਕ ਜੋ ਨੀਲਾ ਡਰੰਮ ਜਾਂ ਨੀਲਾ ਢੋਲ ਖਰੀਦਦੇ ਸੀ ਆਪਣਾ ਪਾਣੀ ਭਰਨ ਵਾਸਤੇ ਜਾਂ ਹੋਰ ਕਿਸੇ ਕੰਮ ਵਾਸਤੇ, ਹੁਣ ਉਹ ਆਸਾਨੀ ਨਾਲ ਨਹੀਂ ਖਰੀਦ ਸਕਣਗੇ। ਇਸ ਦੇ ਲਈ ਖਰੀਦਦਾਰ ਨੂੰ ਆਪਣਾ ਆਧਾਰ ਕਾਰਡ ਦਿਖਾਉਣਾ ਹੋਵੇਗਾ, ਇਸ ਤੋਂ ਬਾਅਦ ਆਪਣਾ ਪੂਰਾ ਡਾਟਾ ਸਬਮਿਟ ਕਰਾਉਣਾ ਹੋਵੇਗਾ, ਫਿਰ ਉਹ ਨੀਲਾ ਡਰੰਮ ਖਰੀਦ ਸਕਣਗੇ। ਜੋ ਕਿ ਘਟਨਾ ਕੀ ਵਾਪਰੀ ਸੀ, ਉਹ ਘਟਨਾ ਤੋਂ ਬਾਅਦ ਪੂਰਾ ਪ੍ਰਸ਼ਾਸਨ ਡਰਿਆ ਹੋਇਆ ਔਰ ਪੂਰੇ ਲੋਕ ਡਰੇ ਹੋਏ ਨੇ। ਦੁਕਾਨਦਾਰ ਵੀ ਹੁਣ ਨੀਲਾ ਡਰੰਮ ਜਿਹੜਾ ਅੱਗੇ ਵੇਚਣ ਤੋਂ ਡਰ ਰਹੇ ਨੇ।
ਜਾਂ ਪਹਿਲਾਂ ਖਰੀਦਣ ਤੇ ਉਹ ਡਰੰਮ ਦੀ ਪੂਰੀ ਜਾਣਕਾਰੀ ਦਿੱਤੀ ਜਾ ਰਹੀ ਹੈ। ਦੁਕਾਨਦਾਰ ਪੂਰੀ ਜਾਣਕਾਰੀ ਲੈਣ ਤੋਂ ਬਾਅਦ ਹੀ ਡਰੰਮ ਵੇਚ ਸਕਦੇ ਨੇ ਜਾਂ ਖਰੀਦ ਸਕਦੇ ਨੇ। ਸੋ ਮੇਰਠ ਦੇ ਵਿੱਚ ਸੌਰਵ ਕਤਲकांਡ ਦੇ ਸਾਹਮਣੇ ਆਉਣ ਤੋਂ ਬਾਅਦ ਇਹ ਸਥਿਤੀ ਨੀਲੇ ਡਰੰਮ ਨੇ ਜੋ ਗੰਭੀਰਤਾ ਪੈਦਾ ਕੀਤੀ ਹੈ। ਨੀਲੇ ਢੋਲ ਵੇਚਣ ਵਾਲੇ ਵਿਕਰੇਤਾ ਇਸ ਨੂੰ ਵੇਚਣ ਤੋਂ ਡਰ ਰਹੇ ਨੇ। ਇੰਨਾ ਹੀ ਨਹੀਂ, ਵਪਾਰੀਆਂ ਨੇ ਵੀ ਢੋਲ ਖਰੀਦਣ ਵਾਲੇ ਗਾਹਕਾਂ ਤੋਂ ਉਹਨਾਂ ਦੇ ਠਿਕਾਣੇ ਬਾਰੇ ਪੁੱਛਣਾ ਵੀ ਸ਼ੁਰੂ ਕਰ ਦਿੱਤਾ ਹੈ। ਕੁਝ ਡੀਲਰ ਖਰੀਦਦਾਰਾਂ ਤੋਂ ਉਹਨਾਂ ਦਾ ਆਧਾਰ ਕਾਰਡ ਵੀ ਮੰਗ ਰਹੇ ਨੇ। ਵਪਾਰੀਆਂ ਨੂੰ ਡਰ ਹੈ ਕਿ ਜੇਕਰ ਉਹ ਕਿਸੇ ਸ਼ੱਕੀ ਨੂੰ ਢੋਲ ਵੇਚਦੇ ਹਨ ਤਾਂ ਪੁਲਿਸ ਉਹਨਾਂ ਨੂੰ ਵੀ ਇਸ ਜਾਂਚ ਵਿੱਚ ਫਸਾ ਸਕਦੀ ਹੈ। ਸੋ ਇਸੇ ਕਤਲ ਦੇ ਖੁਲਾਸੇ ਤੋਂ ਬਾਅਦ ਪੁਲਿਸ ਦਾ ਸਿਰਫ ਢੋਲ ਵੇਚਣ ਵਾਲਿਆਂ ਤੇ ਸਗੋਂ ਖਰੀਦਣ ਵਾਲਿਆਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਦੁਕਾਨਦਾਰ ਸੁਰੱਖਿਆ ਦੇ ਦ੍ਰਿਸ਼ਟੀਕੋਣ ਤੋਂ ਰਿਕਾਰਡ ਰੱਖਣ ਬਾਰੇ ਗੱਲ ਕੀਤੀ ਜਾ ਰਹੀ ਹੈ। ਸੋ ਮਾਮਲਾ ਕੀ ਸੀ? ਮੇਰਠ ਦੇ ਵਿੱਚ ਇੱਕ ਪਤੀ ਪਤਨੀ ਦੇ ਵਿੱਚ ਝਗੜਾ ਹੁੰਦਾ ਔਰ ਪਤਨੀ ਆਪਣੇ ਹੋਰ ਦੋਸਤ ਨਾਲ ਮਿਲ ਕੇ ਆਪਣੇ ਪਤੀ ਦੇ ਟੁਕੜੇ ਕਰ ਦਿੰਦੀ ਏ। ਪੰਦਰਾਂ ਟੁਕੜੇ ਕਰਨ ਤੋਂ ਬਾਅਦ ਉਹ ਨੀਲੇ ਢੋਲ ਦੇ ਵਿੱਚ ਭਰ ਦਿੰਦੀ ਏ ਔਰ ਉਸ ਤੋਂ ਬਾਅਦ ਉਹਦੇ ਵਿੱਚ ਗਿੱਲਾ ਸੀਮਿੰਟ ਪਾ ਕੇ ਉਸ ਨੂੰ ਪੈਕ ਕਰ ਦਿੱਤਾ ਜਾਂਦਾ ਔਰ ਕਈ ਦਿਨ ਉਹਨਾਂ ਦਾ ਪਤੀ ਜਿਹੜਾ ਉਹਦਾ ਮੁਸ਼ਕ ਤੱਕ ਨਹੀਂ ਨਿਕਲਦਾ, ਸੁਰਾਗ ਨਹੀਂ ਨਿਕਲਦਾ। ਔਰ ਜਦੋਂ ਪੁੱਛ ਦੱਸ ਹੁੰਦੀ ਏ, ਪੁਲਿਸ ਇਸ ਮਾਮਲੇ ਨੂੰ ਖੰਗਾਲਦੀ ਏ, ਤਾਂ ਉਸ ਵਕਤ ਇਹ ਸਾਰਾ ਘਟਨਾ ਸਾਹਮਣੇ ਆਉਂਦੀ, ਉਹ ਡਰਮ ਨੂੰ ਪੁੱਟਿਆ ਜਾਂਦਾ ਹੈ। ਉਹ ਸੀਮਿੰਟ ਦੇ ਵਿੱਚ ਉਸਦੇ ਪਤੀ ਦੇ ਪੰਦਰਾਂ ਟੁਕੜੇ ਨਿਕਲਦੇ ਨੇ ਜੋ ਨੀਲੇ ਡਰਮ ਦੇ ਵਿੱਚ ਪਾ ਕੇ ਭਰੇ ਹੋਏ ਸੀ, ਜਿਸ ਨੂੰ ਲੈ ਕੇ ਸਰਕਾਰ ਦੇ ਵੱਲੋਂ ਇਹ ਨੀਲਾ ਡਰਮ ਦੇ ਉੱਪਰ ਪਾਬੰਦੀ ਲਾ ਦਿੱਤੀ ਏ। ਕੋਈ ਵੀ ਨੀਲਾ ਡਰਮ ਹੁਣ ਨਹੀਂ ਖਰੀਦ ਸਕੇਗਾ ਬਿਨਾਂ ਆਧਾਰ ਕਾਰਡ ਦਿਖਾਏ।